ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਤਰੀਕ 29 ਸਤੰਬਰ ਤੇ ਮੈਕ ਆਪਾਂ ਰੋਡ ਤੇ ਲਾ ਲਏ। ਆਪਾਂ ਜਾ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ। ਹੁਣ ਖੜੇ ਹਾਂ ਚਮੋਲੀ। ਇੱਥੋਂ ਲਗਭਗ 70-75 ਕਿਲੋਮੀਟਰ ਬਾਅਦ ਹੈਗਾ ਗੋਬਿੰਦ ਘਾਟ ਤੇ ਉੱਥੋਂ ਸ਼੍ਰੀ ਹੇਮਕੁੰਟ ਸਾਹਿਬ ਦਾ ਟਰੈਕ ਸ਼ੁਰੂ ਹੁੰਦਾ। ਜਾਂ ਤਾਂ ਆਪਾਂ ਅੱਜ ਹੀ ਪਹੁੰਚ ਜਾਂਗੇ ਹੇਮਕੁੰਟ ਸਾਹਿਬ ਜਾਂ ਕੱਲ ਨੂੰ ਜੋਸ਼ੀ ਮਠ ਜਾਵਾਂਗੇ ਆਪਾਂ ਇੱਥੋਂ ਹੁਣ। ਤੇ ਜੋਸ਼ੀ ਮਠ ਤੋਂ ਦੋ ਰਾਹ ਨਿਕਲਦੇ ਆ, ਇੱਕ ਤਾਂ Auli ਵੱਲ ਨਿਕਲਦਾ ਤੇ ਇੱਕ ਜਾਂਦਾ ਹੈਗਾ ਉੱਥੋਂ ਗੋਬਿੰਦ ਘਾਟ ਵੱਲ। Auli ਇੱਥੋਂ ਦੀ ਇੱਕ ਮਸ਼ਹੂਰ ਟੂਰਿਸਟ ਜਗ੍ਹਾ, ਉਹ ਜਿਹੜੇ ਬਰਫ਼ ਦੇ ਉੱਪਰ ਭੱਜਦੇ ਜੇ ਹੁੰਦੇ ਉਹਦੇ ਲਈ ਮਸ਼ਹੂਰ ਆ ਉਹ, ਸਕਾਈਟਿੰਗ ਖਣੀ ਕੀ ਬੋਲਦੇ ਆ ਉਹਨੂੰ। ਤੇ ਹੁਣ ਇੱਥੋਂ ਨਿਕਲਦੇ ਆ, ਪਹਿਲਾਂ ਜੋਸ਼ੀ ਮਠ ਜਾਂਦੇ ਆ, ਜੋਸ਼ੀ ਮਠ ਤੋਂ ਫਿਰ ਆਪਾਂ Auli ਜਾਵਾਂਗੇ ਤੇ ਫਿਰ ਗੋਬਿੰਦ ਘਾਟ। ਤੁਹਾਡੇ ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਇਸ ਵਾਰ ਨਾ ਮੋਟਰਸਾਈਕਲ ਕੋਲੇ ਨਾ ਕੋਈ ਸਾਈਕਲ, ਕੁਛ ਨਹੀਂ ਗਿਆ। ਤੇ ਇੱਥੋਂ ਆਪਾਂ ਟੈਕਸੀ ਲੈਣੇ, ਟੈਕਸੀਆਂ ਚੱਲਦੀਆਂ ਇੱਥੋਂ ਤੇ ਆਪਾਂ ਜੋਸ਼ੀ ਮਠ ਪਹੁੰਚਦੇ ਹਾਂ। ਟੈਕਸੀ ਪਤਾ ਕਰੀਏ ਆਪਾਂ। ਜੋਸ਼ੀ ਮਠ, ਜੋਸ਼ੀ ਮਠ, ਜੋਸ਼ੀ ਮਠ। ਹਾਂਜੀ, ਉੱਪਰ ਤੇ ਜਾਏਗੀ। ਚਮੋਲੀ ਚਮੋਲੀ ਨਾ ਰੁਕੀ ਨਾ ਬੋਲੀ। ਇੱਥੋਂ ਦਾ ਰਾਹ ਨਿਕਲਦੇ ਦੋ ਵਾਈ ਬਣਦੀ ਹੈ। ਇੱਧਰ ਹੈਗਾ ਕੇਦਾਰਨਾਥ, ਗੋਪੇਸ਼ਵਰ ਤੇ ਦੂਜੇ ਪਾਸੇ ਹੈਗਾ ਬਦਰੀਨਾਥ, ਗੋਬਿੰਦ ਘਾਟ ਤੇ ਜੋਸ਼ੀ ਮਠ। ਤੇ ਆਪਾਂ ਜੋਸ਼ੀ ਮਠ ਵਾਲੇ ਪਾਸੇ ਨੂੰ ਚੱਲਦੇ ਹਾਂ। कितना पैसा लेगा जोशी मठ का? और यार पीछे तो 100 रुपये लेते थे पैसे तो।
जाओ, पीछे जाओ।
ये गाड़ी कहाँ जाएगी?
ये जाएगा, वहीं जाएगा जहाँ हम जा रहे हैं।
ਬੱਸ ਵਾਲੇ ਨੂੰ ਪੁੱਛਦੇ ਹਾਂ ਪਹਿਲਾਂ। बद्रीनाथ कितना टाइम रुकोगे? बद्रीनाथ कितना टाइम रुकोगे?
ये तो जोशीमठ हो, आपने कहाँ जाना?
हमने जोशीमठ जाना है।
हाँ, तो जो बैठ जाओ।
कितना टिकट है आपका? किराया कितना हो जोशीमठ? जोशीमठ का कितना किराया लेगा जी? एक मिनट, एक मिनट। दो जी, ये रख दो।
चलो बैठो।
अभी रुकोगे 10-15 मिनट कोई?
10 मिनट ज़्यादा नहीं।
ठीक है। अंकल जी, दो चाय दे दो जी। ਚਾਹ ਪੂਰੀ ਕੜਕ ਕੜਕ।
बस रुकोगे 10 मिनट में? चाय पीने का टाइम मिल जाएगा? ठीक है, ठीक है, ठीक है। कितने की दो चाय जी? 30 रुपये ਦੀ। ये लो जी, 30 रुपये। ऐसे करो जी, 20 रुपए का मेरे को मिल्क केक दे दो जी। ਭਾਰ ਘਟਾਉਣਾ ਸੀ ਜੀ। ਡਾਈਟਿੰਗ। ਪਿੱਛੇ ਤਾਂ ਤੁਹਾਨੂੰ 10 ਰੁਪਏ ਤਾਂ ਦੇ ਰਹੇ ਸੀਗੇ ਜੀ, ਉਹ ਪਿੱਛੇ ਰੁਕੇ ਸੀ ਅਸੀਂ ਕਰਨ ਪ੍ਰਯਾਗ ਜੀ। ਅੱਛਾ ਜੀ, ਅਸੀਂ ਦੋ ਜਣੇ ਜੀ, ਹੁਣ ਅਸੀਂ ਜੁੰਡੋ ਜੁੰਡੀ ਹੋ ਜਾਵਾਂਗੇ ਇੱਕ ਪੀਸ ਪਿੱਛੇ। ਚਲੋ ਮੈਂ ਖਾ ਲੈਣਾ ਇਕੱਲਾ, ਕੋਈ ਨਹੀਂ।
पीछे कौन सी गाड़ी आ रही है?
ਓਏ ਹੋਏ,
2 ਮਿੰਟ ਬਾਅਦ ਆ
ਹੱਥ ਹੀ ਮਚਾਤੇ ਯਾਰ। ਚਮੋਲੀ, ਚਮੋਲੀ, ਚਮੋਲੀ। ਚਮੋਲੀ ਤੋਂ ਸ਼ੇਅਰ ਟੈਕਸੀਆਂ ਵੀ ਚੱਲਦੀਆਂ ਨੇ, ਉਹ ਇੱਥੋਂ ਜੋਸ਼ੀ ਮਠ ਦਾ ਲੈਂਦੀਆਂ 150 ਰੁਪਈਆ ਤੇ ਬੱਸ ਵਾਲੇ ਦੀ ਟਿਕਟ ਹੈਗੀ ਆ 50 ਰੁਪਈਏ। ਬੱਸ ਆਪਣੀ ਤੁਰਨ ਵਾਲੀ ਆ, ਬਸ 5 ਮਿੰਟ ਰਹਿ ਗਏ। ਆਪਾਂ ਪਹਿਲਾਂ ਪਟਿਆਲਿਓਂ ਚੱਲੇ ਸੀ, ਪਟਿਆਲਿਓਂ ਦੇਹਰਾਦੂਨ, ਦੇਹਰਾਦੂਨ ਤੋਂ ਆਪਾਂ ਆਏ rishikesh ਤੇ rishikesh ਤੋਂ ਆਏ ਆਪਾਂ ਚਮੋਲੀ। ਰਸਤੇ ਵਿੱਚ ਜਿਹੜੇ ਉਹ ਪੰਜ ਪ੍ਰਯਾਗ ਪੈਂਦੇ ਨੇ, ਦੇਵ ਪ੍ਰਯਾਗ, ਕਰਨ ਪ੍ਰਯਾਗ, ਉਹ ਸਾਰੇ ਪਿੱਛੇ ਰਹਿ ਗਏ ਸੀ। ਪੰਜ ਪ੍ਰਯਾਗ ਨੇ ਉਹ। ਹਿੰਦੂ ਧਰਮ ਦੇ ਵਿੱਚ ਜਿਹੜੇ ਪ੍ਰਯਾਗ ਨੇ ਉਹਨਾਂ ਦੀ ਬਹੁਤ ਮਹੱਤਤਾ। ਦੇਵ ਪ੍ਰਯਾਗ ਜਿਹੜਾ ਹੈਗਾ ਉਹ ਸਭ ਤੋਂ ਜ਼ਿਆਦਾ ਮਸ਼ਹੂਰ ਆ, ਸਭ ਤੋਂ ਵੱਧ ਲੋਕਾਂ ਦੀ ਸ਼ਰਧਾ। ਹੁਣ ਆਪਣਾ ਟਾਰਗੇਟ ਇਹ ਸੀਗਾ ਆਪਾਂ ਹੇਮਕੁੰਟ ਸਾਹਿਬ ਜਾ ਕੇ ਮੱਥਾ ਟੇਕਣਾ, ਤਾਂ ਕਰਕੇ ਵਿੱਚੋਂ ਬਹੁਤਾ ਸਫ਼ਰ ਆਪਾਂ ਸਕਿੱਪ ਕਰਤਾ। ਹੇਮਕੁੰਟ ਸਾਹਿਬ ਜਾਂਦੇ ਹਾਂ, ਮੱਥਾ ਟੇਕ ਕੇ ਫਿਰ ਵਾਪਸ ਪਿੰਡ ਜਾਵਾਂਗੇ, ਫਿਰ ਮੋਟਰਸਾਈਕਲ ਚੱਕ ਕੇ ਲਿਆਵਾਂਗੇ। ਚਮੋਲੀ ਸ਼ਹਿਰ ਅਲਕਨੰਦਾ ਨਦੀ ਦੇ ਜਮਾਂ ਕੰਢੇ ਤੇ ਵਸਿਆ ਹੋਇਆ ਸ਼ਹਿਰ ਆ ਤੇ ਇਹ ਵੀ ਕਿਹਾ ਜਾਂਦਾ ਕਿ ਇਹ ਸ਼ਹਿਰ ਭਗਵਾਨ ਨੇ ਆਪਣੇ ਹੱਥਾਂ ਨਾਲ ਬਣਾਇਆ ਚਮੋਲੀ, ਕਿਉਂਕਿ ਇੱਥੇ ਕੁਦਰਤ ਦੀ ਬਹੁਤ ਖੂਬਸੂਰਤੀ ਆ, ਪਹਾੜ, ਨਦੀਆਂ, ਨਾਲੇ। uttrakhand ਦਾ ਇਹ ਗੜਵਾਲ ਦਾ ਇਲਾਕਾ, ਗੜਵਾਲ ਰੀਜਨ। ਇਹਤੋਂ ਅੱਗੇ ਹੇਮਕੁੰਟ ਦੇ ਸਾਹਿਬ ਨਾਲ ਹੀ ਇੱਕ ਫੁੱਲਾਂ ਦੀ ਘਾਟੀ ਨਾਲ ਮਸ਼ਹੂਰ ਆ, ਉੱਥੇ ਟਰੈਕ ਵੀ ਆ, ਵੈਲੀ ਆਫ ਫਲਾਵਰ, ਜਿਹੜਾ ਕਿ ਯੂਨੈਸਕੋ ਹੈਰੀਟੇਜ ਐਲਾਨਿਆ ਹੋਇਆ। ਇਹ ਅਲਕਨੰਦਾ ਨਦੀ ਵਗੀ ਜਾਂਦੀ ਸਾਹਮਣੇ, ਜਿਹੜੀ ਕਿ ਦੇਵ ਪ੍ਰਯਾਗ ਕੋਲੇ ਜਾ ਕੇ ਇਹ ਗੰਗਾ ਨਦੀ ਬਣਦੀ ਆ ਉੱਥੋਂ। ਸੰਗਮ ਮਸ਼ਹੂਰ ਆ ਉੱਥੋਂ ਦਾ ਦੇਵ ਪ੍ਰਯਾਗ ਦਾ।
ਚਮੋਲੀ ਸਮੁੰਦਰ ਤਲ ਤੋਂ 1000 ਮੀਟਰ ਦੀ ਉਚਾਈ ਤੇ ਆ ਤੇ ਆਪਾਂ ਜੋਸ਼ੀਮਠ ਜਾ ਕੇ ਦੇਖਾਂਗੇ ਆਪਾਂ ਕਿੰਨਾ ਹੋਰ ਉੱਚਾ ਜਾਂਦੇ ਆ। ਸਾਹਮਣੇ ਪਹਾੜਾਂ ਤੇ ਵੇਖੀਏ, ਇਹ ਤਾਂ ਪੂਰੀ ਬਰਫ਼ ਪਈ ਜਾਂਦੀ ਹੈ ਹਾਈਟ ਤੇ ਤਾਂ। ਜੋਸ਼ੀਮਠ ਜਾ ਕੇ ਪੂਰੀ ਠੰਡ ਹੋ ਜਾਣੀ ਆ। ਚਮੋਲੀ ਤੋਂ ਤੁਰੇ ਹੋਏ ਆਪਾਂ ਪਹੁੰਚ ਗਏ ਆ ਪੀਪਲ ਕੋਟੀ। ਇੱਥੇ ਬੱਸ ਹੁਣ 15-20 ਮਿੰਟ ਰੁਕੂਗੀ। ਜਿਹਨੇ ਰੋਟੀ ਪਾਣੀ ਖਾਣੀ ਹੈ ਖਾਓ ਭਾਈ, ਲੰਚ ਬ੍ਰੇਕਫਾਸਟ ਜੋ ਵੀ ਕਰਨਾ ਕਰੋ। ਵਿਕਰਾਂਤ ਰੈਸਟਰੋ। ਦੁਪਹਿਰ ਦੇ ਵੱਜ ਗਏ ਆ 2 ਤੇ ਆਪਾਂ ਪਹੁੰਚ ਗਏ ਜੋਸ਼ੀਮਠ। ਇਸ ਬੱਸ ਤੇ ਆਏ ਸੀ ਆਪਾਂ ਤੇ ਆ ਆਪਣੇ ਨਾਲ ਦੇ ਹੋਰ ਟੂਰਿਸਟ ਨੇ ਇੱਥੇ। ਇਹ ਸਾਰਾ ਜੋਸ਼ੀਮਠ ਦਾ ਬਾਜ਼ਾਰ, ਇਹ ਟੈਕਸੀ ਸਟੈਂਡ। 2 ਵੱਜ ਗਏ ਆ ਤੇ ਪੂਰੀ ਖੋਹ ਪਈ ਜਾਂਦੀ ਆ। ਹੁਣ ਆਪਾਂ ਪਹਿਲਾਂ ਰੋਟੀ ਪਾਣੀ ਖਾਂਦੇ ਆ ਤੇ ਫਿਰ ਕਿਸੇ ਨਾ ਕਿਸੇ ਪਾਸੇ ਜਾਣ ਦਾ ਮਾਹੌਲ ਬਣਾਵਾਂਗੇ। ਢਾਬਾ ਭਾਲੀਏ ਕੋਈ ਆਪਣੇ ਢਾਬਾ ਹੈਗਾ। ਰੋਟੀ ਵਾਲਾ ਕੰਮ ਤਾਂ ਵੱਸੋਂ ਬਾਹਰ ਵਾਲਾ ਹੀ ਇਹਨਾਂ ਦਾ ਵੀ। ਸ਼ਾਹੀ ਪਨੀਰ 300 ਰੁਪਈਆ, ਆਲੂ ਮਟਰ 150, 160। ਕੁੱਲ ਮਿਲਾ ਕੇ ਆਪਣੇ ਵਾਲਿਆਂ ਨੇ ਤਾਂ ਆਖਿਰ ਨੂੰ ਦਾਲ ਫਰਾਈ ਜਾਂ ਦਾਲ ਤੜਕੇ ਤੇ ਆਉਣਾ ਹੁੰਦਾ। ਆਹ ਦਾਮ ਆ ਤੇ ਆਹ ਆਲੂ ਆ। ਜੋਸ਼ੀਮਠ ਇੱਥੋਂ ਗੋਬਿੰਦ ਘਾਟ ਹੈਗਾ 20 ਕਿਲੋਮੀਟਰ ਵਾਟ ਤੇ ਬਦਰੀਨਾਥ ਹੈਗਾ 44 ਕਿਲੋਮੀਟਰ ਵਾਟ। ਹੁਣ ਆਪਾਂ ਮਾਰਕੀਟ ਘੁੰਮਦੇ ਆ, ਇੱਥੇ ਥੋੜਾ ਜਿਹਾ ਸਮਾਨ ਲੈਣਾ, ਉਹ ਖਰੀਦਦੇ ਆ। ਤਾਂ ਵਾਲੇ ਪਾਸੇ ਮਾਰਕੀਟ ਇੱਧਰ ਚੱਲਦੇ ਆ। ਜੋਸ਼ੀਮਠ ਇਹ ਉਹੀ ਸ਼ਹਿਰ ਆ ਜਿਹਦੇ ਪਿੱਛੇ ਜੇ ਖਬਰਾਂ ਆਈਆਂ ਸੀ ਕਿ ਸਾਰਾ ਸ਼ਹਿਰ ਪਾਟ ਰਿਹਾ ਤੇ ਬਿਲਡਿੰਗਾਂ ਦੇ ਵਿੱਚ ਤੇੜਾਂ ਆਈ ਜਾਂਦੀਆਂ ਨੇ। ਇੱਥੇ ਕਿਤੇ ਨਾ ਕਿਤੇ ਨਾਅਰੇ ਵੀ ਲਿਖੇ ਹੋਣਗੇ। ਜਿਹੜੀ ਕੰਪਨੀ ਨੇ ਇੱਥੇ ਇੱਕ ਸੁਰੰਗ ਜਿਹੀ ਪੱਟੀ ਸੀਗੀ, ਉਹਦੇ ਵਿਰੋਧ ਦੇ ਵਿੱਚ ਇੱਥੇ ਮੁਜ਼ਾਹਰਾ ਹੋਇਆ ਸੀ ਇੱਕ। ਪਿੱਛੇ ਜੇ ਜਿਵੇਂ ਜੋਸ਼ੀਮਠ ਦੇ ਵਿੱਚ ਇੱਥੋਂ ਦੇ ਐਨਵਾਇਰਮੈਂਟ ਨੂੰ ਲੈ ਕੇ ਇੱਕ ਮੁਹਿੰਮ ਚੱਲੀ ਸੀਗੀ, ਉਸੇ ਤਰ੍ਹਾਂ ਹੀ ਲਦਾਖ ਦੇ ਵਿੱਚ ਸੋਨਮ ਵਾਂਗਚੁਕ 3 ਇਡੀਅਟ ਫਿਲਮ ਵਾਲਾ, ਉਹਨੇ ਵੀ ਇੱਕ ਮੂਵਮੈਂਟ ਚਲਾਈ ਹੋਈ ਹੈ ਬਹੁਤ ਟਾਈਮ ਦੀ।
ਪਿੱਛੇ ਜੋ ਲਦਾਖ ਦੇ ਵਿੱਚ ਥੋੜ੍ਹਾ ਜਿਹਾ ਮਾਹੌਲ ਗਰਮ ਹੋ ਗਿਆ ਸੀਗਾ ਤੇ ਵਾਂਗਚੁਕ ਤੇ NSA ਲਾਤੀ। ਉਹ ਜਿੰਨੇ ਵੀ ਖੇਤਰੀ ਸੱਭਿਆਚਾਰ ਨੇ, ਉੱਥੇ ਇਹੋ ਜਿਹੀਆਂ ਮੂਵਮੈਂਟ ਜਾਂ ਇਹੋ ਜਿਹੇ ਐਕਟਿਵਿਸਟ ਕੋਈ ਨਾ ਕੋਈ ਗੱਲ ਕਰਦੇ ਰਹਿੰਦੇ ਆ ਆਪਣੇ ਸੱਭਿਆਚਾਰ ਨੂੰ ਬਚਾਉਣ ਦੇ ਲਈ। ਹੁਣ ਤਾਂ ਸ਼ਾਇਦ ਠੀਕ ਹੈ ਇੱਥੇ, ਪਰ ਉਹਦਾ ਜੋਸ਼ੀਮਠ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਚਰਚਾ ਚੱਲੀ ਸੀਗੀ ਕਿ ਅਸੀਂ ਇੱਥੋਂ ਦਾ ਐਨਵਾਇਰਮੈਂਟ ਸੇਫ ਰੱਖਣਾ। NSA ਇੱਕ ਬਹੁਤ ਸਖਤ ਨੈਸ਼ਨਲ ਸਿਕਿਉਰਿਟੀ ਐਕਟ ਆ, ਜਿਹਨੂੰ ਸਮੇਂ ਦੀਆਂ ਸਰਕਾਰਾਂ ਹਮੇਸ਼ਾ ਹੀ ਇੱਕ ਹਥਿਆਰ ਬਣਾ ਕੇ ਵਰਤਦੀਆਂ। ਹੁਣ ਆਪਾਂ 1900 ਮੀਟਰ ਦੀ ਉਚਾਈ ਤੇ ਆ, ਤਾਪਮਾਨ ਇੱਥੇ ਹੈਗਾ 20 ਡਿਗਰੀ। ਜਦੋਂ ਆਪਾਂ ਚਮੋਲੀ ਤੋਂ ਚੱਲੇ ਸੀਗੇ, ਉੱਥੇ ਆਪਾਂ ਲਗਭਗ 900 ਹਜ਼ਾਰ ਮੀਟਰ ਤੇ ਸੀ। 900 ਮੀਟਰ ਆਪਾਂ ਉੱਚੇ ਆ ਗਏ ਆ ਤੇ 900 ਮੀਟਰ ਉੱਚੇ ਆਉਣ ਦੇ ਨਾਲ ਹੀ 8-10 ਡਿਗਰੀ ਟੈਂਪਰੇਚਰ ਦਾ ਫਰਕ ਪੈ ਗਿਆ। ਨੈਸ਼ਨਲ 107 ਨੈਸ਼ਨਲ ਹਾਈਵੇ ਜੋਸ਼ੀਮਠ ਤੋਂ ਸ਼ੁਰੂ ਹੁੰਦਾ ਤੇ ਇਧਰ ਅੱਗੇ ਇੱਕ ਕਸਬਾ ਜਿਹਾ ਪੈਂਦਾ ਮਲਰੀ, ਉੱਥੋਂ ਤੱਕ ਜਾਂਦਾ ਇਹ ਮਲਰੀ ਤੱਕ ਬਦਰੀਨਾਥ। ਤੇ ਆਪਾਂ ਇੱਧਰਲੇ ਪਾਸੇ ਚੱਲੇ ਆ Auli, 16 ਕਿਲੋਮੀਟਰ ਵਾਟ ਹੈ ਇੱਥੋਂ Auli। ਇੱਥੋਂ ਕੋਈ ਸ਼ੇਅਰ ਟੈਕਸੀ ਲੈਂਦੇ ਆ, ਇੱਥੋਂ ਬੱਸਾਂ ਵੀ ਚੱਲਦੀਆਂ, ਬੱਸ ਫੜਦੇ ਆ। ਸਮਾਂ 3:30 ਦਾ ਹੋ ਗਿਆ ਤਾਂ ਆਪਾਂ ਹਜੇ ਤੱਕ ਰਾਹਾਂ 'ਚ ਹੀ ਫਿਰਦੇ ਆ। ਜੋਸ਼ੀਮਠ ਤੋਂ ਇਹ ਸਾਹਮਣਾ ਰਾਹ ਨਿਕਲਦਾ ਤਪੋਵਨ ਨੂੰ ਤੇ ਆਪਾਂ ਜਾਣਾ ਇੱਧਰਲੇ ਪਾਸੇ Auli। ਹੁਣ ਬੈਠੇ ਆ ਆਪਾਂ ਇਸ ਟਾਈਮ Auli। Auli ਇੱਥੋਂ ਹੈਗਾ 14-15 ਕਿਲੋਮੀਟਰ ਬਾਅਦ। ਜੇ ਇੱਥੋਂ ਟੈਕਸੀ ਕਰਾ ਕੇ ਜਾਵਾਂਗੇ ਤਾਂ 700 ਰੁਪਏ ਲੈਂਦੇ ਇੱਕ ਬੰਦੇ ਦਾ, ਪਰ ਆਪਾਂ ਜਾਂ ਤਾਂ ਲਿਫਟ ਲਵਾਂਗੇ, hitchhiking ਵਾਲਾ ਕੰਮ ਜਿਹਾ ਕਰਕੇ ਦੇਖਦੇ ਆ। ਜੇ ਕਿਸੇ ਨੇ ਚੜ੍ਹਾ ਲਿਆ ਤਾਂ ਚੜ੍ਹ ਜਾਂਗੇ, ਨਹੀਂ ਘੰਟੇ ਨੂੰ ਬੱਸ ਆਊਗੀ ਇੱਥੇ, ਬੱਸ 50 ਰੁਪਏ ਚ ਲਾਈ ਜਾਂਦੀ ਆ, ਨਹੀਂ ਫਿਰ ਬੱਸ ਚੜ੍ਹ ਜਾਂਗੇ। ਹੁਣ ਆਪਾਂ ਉਡੀਕਦੇ ਆ ਬੈਠੇ hitchhiking. Joshimath ਬੈਠੇ ਰਹੇ ਬਹੁਤ ਚਿਰ, ਕੁਛ ਨਹੀਂ ਮਿਲਿਆ ਆਪਾਂ ਨੂੰ, ਸੋ ਪੈਦਲ ਚਾਲੇ ਪਾਤੇ ਆਪਾਂ। ਜਿਹੜੀ ਬੱਸ ਆਉਂਦੀ ਹੁੰਦੀ ਐ ਇਸ ਵੇਲੇ, ਉਹ ਬੱਸ ਵੀ ਕਹਿੰਦੇ ਕੱਲ੍ਹ ਦੀ ਖਰਾਬ ਆ। ਆਪਾਂ ਤੁਰੇ ਚੱਲਦੇ ਹਾਂ ਹੌਲੀ ਹੌਲੀ।
Auli ਜਾਂਦੇ ਆ ਆਪਾਂ ਪਿੰਡ ਦੇ ਵਿੱਚ ਦੀ ਸਿੱਧੇ ਹੋ ਗਏ। ਆਹ ਪੌੜੀਆਂ ਜੇ ਰਾਹੇ ਰਾਹ ਜਾਂਦੇ ਨਾ, ਬਹੁਤ ਵਾਟ ਪੈਣੀ ਸੀਗੀ। ਪਿੰਡ ਦੇ ਵਿਚਾਲ ਦੀ ਹੋ ਜਾਂਗੇ। ਇਹੋ ਜਿਹੇ ਘਰ ਬਣੇ ਹੋਏ ਆ ਇੱਥੇ। ਮੱਕੀ ਖੜੀ ਆ, ਕੱਦੂ, ਤੋਰੀਆਂ, ਵੱਲਾਂ ਨੇ। ਇਹ ਪਿੰਡ ਆਪਾਂ ਜਾਣਬੁੱਝ ਕੇ ਨਹੀਂ ਆਏ, ਬਸ ਆਪਣੇ ਰਾਹ 'ਚ ਆ ਗਿਆ ਜਾਂ ਕਹਿ ਦਈਏ ਵੀ ਇਤਫਾਕ ਹੋ ਗਿਆ। ਸ਼ਾਰਟਕਟ ਭਾਲਦੇ ਭਾਲਦੇ ਆਪਾਂ ਇਸ ਪਿੰਡ 'ਚ ਵੜ ਗਏ। ਬਹੁਤ ਸੋਹਣਾ ਪਿੰਡ ਆ ਬਾਈ, ਖੇਤੀ ਕਰੀ ਜਾਂਦਾ ਉਧਰ ਨਾ। ਸਾਰੇ ਸਬਜ਼ੀ ਬੀਜੀ ਹੋਈ ਹੈ ਇੱਥੇ, ਚੌਲਿਆਂ ਦੀਆਂ ਵੱਲਾਂ ਨੇ ਤੇ ਆ ਗ੍ਰੀਨ ਹਾਊਸ। ਉਹਨੂੰ ਪਿੰਡ ਤੇ ਆਇਆ ਸੀ, ਹੁਣ ਆਪਾਂ ਨੂੰ ਪਿੰਡ ਵਾਲੇ ਵੀ ਇੱਥੇ ਆ ਗਏ। ਆਂਟੀ ਜੀ ਕਹਿੰਦੇ ਤੁਸੀਂ ਮੇਰੇ ਨਾਲ ਆਓ, ਤੁਹਾਨੂੰ ਮੈਂ ਰਾਹ ਦੱਸਦੀ ਹਾਂ। ਆਹ ਦੇਖੋ, ਇਹੋ ਜਿਹੇ ਚੌਲੇ ਲੱਗੇ ਹੋਏ ਆ ਸਾਰੇ ਇੱਥੇ। ਚੌਲੇ ਬਹੁਤ ਬੀਜੇ ਹੋਏ ਆ ਇਹਨਾਂ ਨੇ ਪੂਰੇ ਪਿੰਡ ਦੇ ਵਿੱਚ। ਪਿੰਡ ਦਾ ਨਾਮ ਹੈਗਾ ਨੋਕ। ਕਰੇਲਿਆਂ ਦੀਆਂ ਵੱਲਾਂ ਵੀ ਖੜੀਆਂ ਇੱਥੇ ਯਾਰ। ਕਰੇਲੇ ਕਿਵੇਂ ਹੋ ਗਏ ਇੰਨੀ ਠੰਡ ਦੇ ਵਿੱਚ? ਇਹ ਚੌਲੇ ਆਪਣੇ ਹੋਰ ਤਰ੍ਹਾਂ ਦੇ ਆ, ਇਹ ਫਲੀਆਂ ਹੋਰ ਤਰ੍ਹਾਂ ਦੀਆਂ। ਇਹ ਇਹਨਾਂ ਦੀ ਗਾਵਾਂ ਦੇ ਬਸ ਕਰਦੇ ਨੇ ਨਿੱਕੇ ਨਿੱਕੇ। ये एक गाय कितना दूध दे देती है माता जी? 2 ਕਿਲੋ। ਇਦੂੰ ਵੱਡੇ ਕੱਦ ਨਹੀਂ ਹੁੰਦੇ ਬਸ ਇਹਨਾਂ ਦੇ। ਤੇ ਆਹ ਸਾਹਮਣੇ ਪਤਾ ਨਹੀਂ ਮਾਲਟਾ ਕਿ ਸੰਤਰਾ, ਕਿੰਨੂ ਕੀ ਆ। ਇਹਨਾਂ ਪਿੰਡਾਂ ਦੀ ਇਹ ਖੂਬਸੂਰਤੀ ਹੈ ਕਿ ਇੱਥੇ ਫਲ ਸਬਜ਼ੀਆਂ ਬਹੁਤ ਹੁੰਦੀਆਂ ਨੇ, ਹਰਿਆਲੀ ਹੈ ਪੂਰੀ। माता जी, यहाँ आपके गांव में होम स्टे भी है? नहीं है? इधर ऊपर है। हेलो, क्या नाम है आपका?
रुद्रांश।
रुद्रांश। ਅੱਛਾ, ਕੀੜੀਆਂ ਦਾ ਭੌਣ। ਕੀੜੀ ਨਹੀਂ, ਇਹ ਕੀੜੇ ਆ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਸਾਉਣ ਭਾਦੋਂ ਤੇ ਭੜਸਾ ਦੇ ਵਿੱਚ ਕੀੜੇ ਕੀੜੀਆਂ ਆਪਦਾ ਅਨਾਜ ਇਕੱਠਾ ਕਰਨ ਲੱਗ ਪੈਣ, ਉਹ ਮੀਂਹ ਪੈਣ ਦੀ ਨਿਸ਼ਾਨੀ ਹੁੰਦੀ ਆ। ਇਹਨਾਂ ਦੇ ਸਾਰਿਆਂ ਦੇ ਮੂੰਹ 'ਚ ਮਾੜੇ ਮੋਟੇ ਦਾਣੇ ਆ, ਆਪਦੇ ਆਹਰ ਲੱਗੇ ਹੋਏ ਆ ਕਬੀਲਦਾਰੀ ਦੇ।
और पानी जाऊ। इतने बीन्स का आप क्या करते हैं, खाते हैं या बेचते भी हैं? ਇੰਨਾ ਖਾ ਜਾਂਦੇ ਯਾਰ ਤੁਸੀਂ। Thank you. ਮੇਰੀ ਫੋਟੋ ਖਿੱਚੀ ਫੋਨ ਨਾਲ ਚੰਗਾ ਇੱਕ। ਖੜ ਜਾ। ਇਸ ਪਿੰਡ ਦੇ ਵਿੱਚ ਸਾਰੇ ਸਬਜ਼ੀ ਬੀਜੀ ਹੋਈ ਆ। ਆਹ ਗੋਭੀ ਬੀਜੀ, ਗੋਭੀ ਤਾਂ ਬੰਦੇ ਦੇ ਖਾਣ ਜੋਗਰੀ ਆ। ਚੌਲੇ ਪਰ ਬਹੁਤ ਬੀਜੇ ਹੋਏ ਆ, ਭਰੇ ਪਏ ਆ ਖੇਤ ਚੌਲਿਆਂ ਦੇ। ਤੋੜ ਲਈਏ, ਕੰਬੇ ਤਾਂ ਨਹੀਂ ਪੈਂਦੇ ਆਪਣੇ। uttrakhand ਦੇ ਆਪਾਂ ਗੜਵਾਲ ਦੇ ਇਲਾਕੇ 'ਚ ਘੁੰਮ ਰਹੇ ਹਾਂ। ਗੜਵਾਲ ਦਾ ਮਤਲਬ ਹੁੰਦਾ ਗੜ੍ਹ, ਮਤਲਬ ਜਿਹੜਾ ਕਿ ਕਿਲਿਆਂ ਵਰਗਾ ਹੋਵੇ ਇਲਾਕਾ, ਜਿਹਦੀ ਪੂਰੀ ਤਰ੍ਹਾਂ ਪ੍ਰੋਪਰ ਘੇਰਾਬੰਦੀ ਕੀਤੀ ਹੋਵੇ। ਪੁਰਾਣੇ ਸਮਿਆਂ ਦੇ ਵਿੱਚ ਗੜਵਾਲ ਦੇ ਵਿੱਚ ਨਿੱਕੇ ਨਿੱਕੇ ਰਾਜ ਸੀ, ਤਾਂ ਕਰਕੇ ਉਹਨੂੰ ਗੜਵਾਲ ਕਹਿੰਦੇ ਆ। ਗੜਵਾਲ ਤੇ ਕੁਮਾਊ ਦੋ ਹਿੱਸੇ ਆ ਇਹਦੇ। ਆਪਾਂ ਹੁਣ ਫਿਰਦੇ ਹਾਂ ਚਮੋਲੀ ਜ਼ਿਲ੍ਹੇ 'ਚ। ਇੱਥੇ ਨਦੀਆਂ ਵਗਦੀਆਂ ਨੇ, ਮੰਦਾਕਣੀ ਹੋ ਗਈ ਜਿਵੇਂ, ਅਲਕਨੰਦਾ ਹੋ ਗਈ, ਭਾਗੀਰਥੀ ਹੋ ਗਈ ਜਿਵੇਂ, ਗੰਗਾ ਬਣਦੀ ਅੱਗੇ ਜਾ ਕੇ। ਇਹ ਤਿੰਨ ਚਾਰ ਇੱਥੋਂ ਦੀਆਂ ਮੁੱਖ ਨਦੀਆਂ ਨੇ। ਜਿਨ੍ਹਾਂ ਸੱਜਣ ਪਿਆਰਿਆਂ ਦਾ ਰਮਾਇਣ ਤੇ ਮਹਾਭਾਰਤ ਦੇ ਵਿੱਚ ਇੰਟਰਸਟ ਆ, ਉਹਨਾਂ ਨੂੰ ਇਹ ਥਾਵਾਂ ਬਹੁਤ ਚੰਗੀਆਂ ਲੱਗਣਗੀਆਂ। ਜਾਂ ਜਿਨ੍ਹਾਂ ਨੇ ਨਿੱਕੇ ਹੁੰਦਿਆਂ ਰਮਾਇਣ ਤੇ ਮਹਾਭਾਰਤ ਦੇਖੀ ਆ, ਉਹਦੇ ਜਿਹੜੇ ਪਾਤਰ ਨੇ ਉਹ ਸਾਰੇ ਇਹਨਾਂ ਥਾਵਾਂ ਨਾਲ ਜੁੜੇ ਹੋਏ ਆ। ਜਾਂ ਜਿਵੇਂ ਆਪਣੇ ਹਿੰਦੂ ਧਰਮ ਦੇ ਵਿੱਚ ਪੁਰਾਣ ਨੇ, 18 ਪੁਰਾਣ ਨੇ, ਜਿਨ੍ਹਾਂ ਨੂੰ ਆਪਾਂ ਪੁਰਾਣਿਕ ਕਥਾਵਾਂ ਵੀ ਕਹਿ ਦਿੰਦੇ ਆ। ਪੁਰਾਣਿਕ ਕਥਾਵਾਂ ਦੇ ਵਿੱਚ ਸ਼ਿਵ ਜੀ, ਬ੍ਰਹਮਾ, ਵਿਸ਼ਨੂੰ, ਪਾਰਵਤੀ, ਮਹੇਸ਼, ਜਿਹੜੇ ਸਾਰੇ ਨਾਮ ਨੇ, ਉਹ ਸਾਰੇ ਇੱਧਰ ਹਿਮਾਲਿਆ 'ਚ ਇਹਨਾਂ ਥਾਵਾਂ ਨਾਲ ਜੁੜੇ ਹੋਏ ਆ। rishikesh ਹੋ ਗਿਆ, ਜੋਸ਼ੀ ਮਠ ਹੋ ਗਿਆ, ਦੇਵ ਪ੍ਰਯਾਗ, ਕਰਨ ਪ੍ਰਯਾਗ, ਗੌਰੀ ਕੁੰਡ, ਇਹੋ ਜਿਹੀਆਂ ਥਾਵਾਂ ਨੇ ਇੱਧਰ। rishikesh ਪੂਰੀ ਫੁੱਲ ਗਰਮੀ ਸੀ, ਤੁਸੀਂ ਕੱਲ੍ਹ ਵਾਲੇ ਬਲੌਗ 'ਚ ਮਗਰਲੇ 'ਚ ਦੇਖਿਆ ਹੋਣਾ, ਬੁਰਾ ਹਾਲ ਸੀ ਉੱਥੇ। ਜੋਸ਼ੀ ਮਠ ਆ ਕੇ ਆਪਾਂ ਨੂੰ ਗਰਮੀ ਲੱਗਣੋਂ ਹਟ ਗਈ ਸੀ, ਇੰਨਾ ਕੁ ਫਰਕ ਪੈ ਗਿਆ ਸੀ। ਹੁਣ ਆਪਾਂ ਜਿਵੇਂ ਜਿਵੇਂ ਤਾਂਹ ਨੂੰ ਜਾਈ ਜਾਂਦੇ ਆ, ਹੁਣ ਇਸ ਤੋਂ ਬਾਅਦ ਆਪਣੀਆਂ ਜਾਕਟਾਂ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ। ਪਹਾੜੀ ਰੇਂਜ ਆ ਪੂਰੀ, ਸਾਰੀ ਤੋਂ ਉੱਪਰ ਇਹਦੇ ਬਰਫ਼ ਪਈ ਹੋਈ ਆ। ਜਿੱਧਰ ਆਪਾਂ ਜਾਣਾ ਹੈਗਾ Auli, Auli ਇੱਥੋਂ ਦੀ ਮਸ਼ਹੂਰ ਜਗ੍ਹਾ ਇੱਕ, ਸਭ ਤੋਂ ਵੱਧ ਬਰਫ਼ ਪੈਂਦੀ ਆ ਉੱਥੇ। ਪਰ ਲੱਗਦਾ ਨਹੀਂ ਆ ਵੀ ਅੱਜ ਮੈਂ ਪਹੁੰਚ ਜੂੰਗਾ Auli। ਪਿੰਡ ਹੀ ਏਡਾ ਸੋਹਣਾ, ਜਿੱਥੋਂ ਕੋਈ ਸੋਹਣਾ ਜਿਹਾ ਬੰਦਾ ਮਿਲ ਗਿਆ, ਉਹਨੂੰ ਪੁੱਛ ਕੇ ਉੱਥੇ ਟੈਂਟ ਕੱਢ ਲੈਣਾ ਬਸ।
ਜਦੋਂ ਮੈਂ ਹਿਮਾਚਲ 'ਚ, ਕਸ਼ਮੀਰ 'ਚ, uttrakhand 'ਚ ਇੱਧਰ ਘੁੰਮਦਾ ਨਾ, ਉਦੋਂ ਇਹਨਾਂ ਨੂੰ ਵੇਖ ਕੇ ਲੱਗਦਾ ਕਿ ਜਿਹੜਾ ਖੇਤੀ ਦਾ ਸਹੀ ਕਨਸੈਪਟ ਆ ਉਹ ਇਹਨਾਂ ਇਲਾਕਿਆਂ ਨੇ ਸੰਭਾਲਿਆ ਹੋਇਆ। ਇਹ ਆਪਣੇ ਵਾਂਗੂ ਇੱਕੋ ਫਸਲ ਨਹੀਂ ਬੀਜਦੇ ਵੇ, ਸਾਰਾ ਕੁਝ ਹੀ ਬੀਜ ਲੈਂਦੇ ਆ ਇਹ। ਸਬਜ਼ੀਆਂ, ਫਲ ਫਰੂਟ, ਇਹਨਾਂ ਦੇ ਦਰਖਤ ਵੀ ਨੇ ਇੱਥੇ, ਛਾਂ ਵਾਲੇ ਰੁੱਖ ਵੀ ਸੰਭਾਲੇ ਹੋਏ ਇਹਨਾਂ ਨੇ ਤੇ ਫਲਾਂ ਵਾਲੇ ਵੀ ਸੰਭਾਲੇ ਹੋਏ ਆ। ਹੁਣ ਆਪਾਂ ਉਹ ਚੁੰਡ ਦੀ ਜਾ ਕੇ ਨਾ ਇੱਕ ਵਾਰੀ ਪਹਾੜ ਵੇਖਦੇ ਹਾਂ ਸਾਰਾ, ਤੇ ਆਪਾਂ ਹੌਲੀ ਹੌਲੀ ਜਿਹੜੇ ਰੋਡ ਤੋਂ ਥੱਲੇ ਉਤਰੇ ਸੀਗੇ ਉਸੇ ਰੋਡ ਤੇ ਚੜ੍ਹ ਜਾਂਗੇ। ਅੱਧ ਵਿਚਾਲੇ 'ਚ ਆ ਗਏ ਪਿੰਡ ਦੇ। ਆਪਣੇ ਸਾਹਮਣੇ ਜਿਹੜੇ ਪਹਾੜ ਦਿਸੀ ਜਾਂਦੇ ਨੇ, ਇਹ ਹੈਗੀ ਹੈ ਨੰਦਾ ਦੇਵੀ ਰੇਂਜ। ਗੜਵਾਲ ਦੇ ਇਲਾਕੇ 'ਚ ਫਿਰਦੇ ਹਾਂ ਆਪਾਂ। 3-4 ਦਿਨ, 5, 3-4 ਦਿਨ ਕੋ ਮੈਨੂੰ ਤਾਂ ਹਫ਼ਤਾ ਹੀ ਹੋ ਗਿਆ, ਬਹੁਤ ਖੱਜਲ ਹੋਏ ਆ। ਤੇ ਹੁਣ ਥੋੜ੍ਹੇ ਜਿਹੇ ਰਾਹ ਪਏ ਆ, ਇਦੋਂ ਗਾਂਹ ਸਾਰਾ ਸਫ਼ਰ ਸੋਹਣਾ ਹੋਊਗਾ, ਆਪਦਾ ਵੀ ਜੀਅ ਲੱਗਣ ਲੱਗ ਪਿਆ। ਤੇ ਅੱਜ ਪਹਿਲੇ ਦਿਨ ਆਪਾਂ ਨੂੰ ਇਹ ਪਿੰਡ ਲੱਭ ਗਿਆ। ਅਸਲ ਸਫ਼ਰ 'ਚ ਜਦੋਂ ਬੰਦਾ ਗਵਾਚਦਾ ਹੋਵੇ ਨਾ, ਉਹਦੀ ਉਹਨੂੰ ਕੋਈ ਨਾ ਕੋਈ ਚੱਜ ਦੀ ਜਗ੍ਹਾ ਲੱਭਦੀ ਆ। ਇੱਥੇ ਖੇਤ ਨੇ ਚਾਰ ਚੁਫੇਰੇ, ਹੁਣ ਕਿਸੇ ਪਿੰਡ ਵਾਲੇ ਤੋਂ ਰੋਟੀ ਟੁੱਕ ਮੰਗ ਕੇ ਇੱਥੇ ਰਹਿਣ ਦਾ ਕੋਈ ਹੀਲਾ ਕਰਦੇ ਆ ਆਪਾਂ। ਤੇ ਠੰਡ 'ਚ ਆ ਗਏ ਵੈਸੇ ਵੀ, ਮਤਲਬ ਅੱਪਰ ਜਿਹੀ ਪਾਉਣ ਵਾਲੀ ਠੰਡ ਹੋ ਗਈ ਹੈ ਇੱਥੇ। ਤੇ ਪਹਿਲਾਂ ਤਾਂ 4-5 ਦਿਨ ਪੂਰਾ ਇੱਕ ਲਗਾਣੀ ਹੋਈ ਸੀ ਆਪਾਂ। ਤੇ ਦਿਨ ਵੀ ਛਿਪਣ ਵਾਲਾ ਹੋ ਗਿਆ, ਮੈਨੂੰ ਤਾਂ ਕੀ ਟਾਈਮ ਹੋ ਗਿਆ, 5:30 ਹੋ ਗਏ, ਹਨੇਰਾ ਹੋਣ ਵਾਲਾ ਹੋ ਗਿਆ। ਜਿਹੜਾ ਪੌੜੀਆਂ ਦੇ ਵਿੱਚ ਘਾਹ ਉੱਗਰਿਆ ਹੋਇਆ ਨਾ, ਇਹ ਲਿਖਣ ਵੇਲੇ ਮੇਰੇ ਬਹੁਤ ਕੰਮ ਆਊਗਾ। ਵੀਡੀਓ ਭਾਵੇਂ ਬੇਸ਼ੱਕ ਦੀ ਸੋਹਣੀ ਨਾ ਬਣੇ ਇਹਦੇ ਨਾਲ। आप लोगों को मिलने के लिए आए हैं, देखने के लिए, क्या काम करते हैं, कैसे रहते हैं।
ऐसा ही काम करते हैं, काम नहीं है, कुछ नहीं है, आदमी काम कर रहा बेटा।
ओके, वहाँ पहले परमिशन लेनी पड़ती है, कैसे रुक सकते हैं?
और रोड से आरपी गेट निकलेगा तुमको, आरपी गेट से अंदर जाना, अंदर पहुंच गए। लड़का लड़की का लड़का हो रखे, बूढ़ा है मैं।
सब बुढ़ा हो गया। ओके, बारिश आने की वजह से नुकसान हुआ है आपका?
क्या?
सब्जी का जो नुकसान हुआ है बारिश आने की वजह से हुआ है?
हाँ, बारिश की वजह से सारा खत्म हो गया पेड़।
यहाँ पे बर्फ भी पड़ती होगी, स्नो?
हाँ।
बर्फ गिरती है यहाँ पे? बर्फ गिरती है?
हाँ, बर्फ।
हाँ, इतना इतना गिरता है।
इतना
कौन से मौसम में गिरता है?
कब गिरना शुरू करेगा?
ठंडा होता ना।
अभी 1-2 महीने में गिरना शुरू हो जाएगा।
ना, मंगसीर का महीना, मंगसीर बोलता हमारे यहाँ।
कौन, मार्च या फरवरी?
हाँ, शुरू हो जाएगा।
मार्च महीने में गिरेगा। अभी इसका आप पशुओं को डालेंगे जो काट कर ले गए?
हाँ, ये पशु को डालेगा, घास बहुत रखे, ये छेमी बहुत रखे, छेमी को निकालना और घास को मंडुआ बहुत रखना, मंडुआ घास गाय।
ठीक है माता जी, नमस्ते, हम चलते हैं।
ਭੀੜੀਆਂ ਭੀੜੀਆਂ ਗਲੀਆਂ, ਓਏ ਹੋਏ, ਮਸਾਂ ਹੀ ਲੰਘਿਆ ਜਾਊ ਵਿੱਚ ਦੀ। ਪਿੰਡ ਦੇ ਜਮਾਂ ਐਨ ਵਿਚਕਾਰ ਦੀ ਹੋ ਗਏ ਸੀ ਆਪਾਂ ਤੇ ਫੇਰ ਆ ਕੇ ਚੜ੍ਹ ਗਏ ਰੋਡ ਤੇ Auli ਵਾਲੇ ਤੇ। ਜਿਹਦੇ ਪਿੱਛੇ ਹੋ ਗਿਆ ਸ਼ਦਾਈ ਦਿਲਾ ਮੇਰਿਆ, ਤੇ ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ, ਤੇ ਉਹੀ ਚੀਜ਼ ਸਾਹਮਣੇ ਆ ਗਈ ਦਿਲਾ ਮੇਰਿਆ। ਭਾਲੂ ਪ੍ਰਭਾਵਿਤ ਖੇਤਰ ਆ, ਬਾਜੋ ਕਹਿੰਦੇ ਜਿੰਨਾ ਬਚ ਹੁੰਦਾ। ਭਾਲੂ ਦਾ ਸੁਭਾਅ ਖਤਰੇ ਵਾਲਾ। ਭਾਲੂ ਹੁੰਦੇ ਤਾਂ ਭੋਲੇ ਜਿਹੇ ਹੀ ਆ। ਕਿੰਨੀ ਸੋਹਣੀ ਗੱਲ ਲਿਖੀ ਹੋਈ ਆ, Hello dear son, please drive carefully, my old eye waiting for you. ਮੇਰੀਆਂ ਬੁੱਢੀਆਂ ਅੱਖਾਂ ਤੈਨੂੰ ਉਡੀਕ ਰਹੀਆਂ ਨੇ, ਪੁੱਤ ਧਿਆਨ ਨਾਲ ਗੱਡੀ ਚਲਾ। hitchhiking ਵਾਲਾ ਕੰਮ ਬਣ ਗਿਆ ਆਪਣਾ ਬਈ। ਆ ਗੱਡੀ ਮਿਲ ਗਈ ਆਪਾਂ ਨੂੰ, ਇਹਦੇ ਤੇ ਚੜ੍ਹਦੇ ਹਾਂ ਹੁਣ। ਬੈਗ ਹੀ ਬੜਾ ਭਾਰਾ ਸੀ ਯਾਰ, ਲੱਗੇ ਲੈਂਡ ਆਫ ਲਾਮਾ ਹੋ ਗਿਆ ਫਿਰ ਬੰਦੇ। ਹਾਂ ਹਾਂ, ਲੈਂਡ is ਲਾਮਾ। ਮਿਲ ਹੀ ਗਈ ਲਿਫਟ ਆਪਾਂ ਨੂੰ ਅਖੀਰ ਨੂੰ ਹਾਰ ਕੇ ਜਾਵਾਂ। ਬਾਈ ਵਿਆਹ ਦਾ ਸਮਾਨ ਤਾਂ ਲਈ ਜਾਂਦਾ, ਜੇ ਕਿਤੇ ਆਪਾਂ ਨੂੰ ਵਿਆਹ ਵਾਲੇ ਘਰੇ ਵੀ ਲੈ ਜਾਂਦਾ ਨਜ਼ਾਰਾ ਹੀ ਆ ਜਾਏ। ਟੈਂਪੂ ਟਰੈਵਲਰ ਤੇ ਮਿਲਿਆ ਆਪਾਂ ਨੂੰ ਇਹ 407। ਗੱਡੀ ਵਿੱਚੋਂ ਲੱਤ ਲਮਕੇ ਕੋਈ ਭੌਰ ਚੱਲਿਆ ਮੁਕਲਾਵੇ। ਮੁਹੰਮਦ ਸਦੀਕ ਯਾਦ ਆ ਗਿਆ ਲੱਤ ਲਮਕਦੀ ਵੇਖ ਕੇ ਮੁੰਡਿਓ ਆਪਣੀ। ਹੀ ਹੀ ਹੀ।
मैं इधर हूँ यार, ये Auli में। हाँ, निकल दे बैग अपना।
ਹਾਂਜੀ, okay brother, thank you.
Thank you.
ਪਹੁੰਚ ਗਏ ਆਪਾਂ Auli. ਆਈ ਲਵ Auli. ਹਨੇਰਾ ਹੋ ਗਿਆ ਪੂਰਾ। ਆਪਾਂ Auli ਪਿੰਡ ਪਹੁੰਚ ਗਏ ਹਾਂ ਤੇ ਹੁਣ ਆਪਾਂ ਉਧਰ ਉੱਪਰ ਜਾਣਾ ਤਾਂ ਪਿੰਡ ਜਿੱਥੇ ਉਹ ਲਾਈਟਾਂ ਜਗੀ ਜਾਂਦੀਆਂ, ਉੱਥੇ ਪਿੰਡ ਆ। ਉੱਥੇ ਆਪਣੇ ਰਹਿਣ ਦਾ ਕੋਈ ਨਾ ਕੋਈ ਹੱਲ ਹੋਊਗਾ। ਆਹ ਸ਼ਾਰਟਕਟ ਜਿਹਾ ਰਾਹ ਹੈਗਾ, ਇਹ ਫੜਦੇ ਆ।
ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਤੇ ਆਪਾਂ ਨੂੰ ਟਿਕਾਣਾ ਵੀ ਮਿਲ ਗਿਆ। ਇਹ ਬਾਈ ਕੋਲੇ ਇੱਥੇ ਆਪਾਂ ਟੈਂਟ ਲਾਵਾਂਗੇ ਆਪਦਾ।
अरे तनुल, हम इसी के नीचे लगा रहे हैं अभी। इसको हिलाना मत, वो मत करना बिल्कुल।
भैया, उनको बोलो कि बाहर बारिश आ रही है ना, तो फिर तो भीग जाएंगे पूरे ही हम।
हाँ तनुल, बाहर बारिश आ रही है ना, हम भीग जाएंगे भाई।
Auli ਤਾਂ ਪੈਂਦੀ ਵੀ ਸਿੱਧੀ ਬਰਫ਼ ਹੀ ਆ।
रात में भगवान लगा नहीं मैं नहीं क्या बोल।
ਜਈ ਜਮਾ ਸਹੀ ਸਮੇਂ ਤੇ ਪਹੁੰਚ ਗਏ ਆਪਾਂ।
बादल जो
ਉਧਰ ਆਪਾਂ ਨੂੰ ਜਗ੍ਹਾ ਮਿਲ ਗਈ, ਉਧਰੋਂ ਮੀਂਹ ਸ਼ੁਰੂ ਹੋ ਗਿਆ। अभी चले खाना बनाने के लिए भैया।
रुको रुको, आराम से। ये देखो अभी मैं क्या बोल रहा था।
अभी पता चलेगा।
अरे बाप।
ਜ਼ਿਆਦਾ ਬਾਰਿਸ਼ ਹੋ ਗਈ। ਸਫਰਾਂ ਦੇ ਵਿੱਚ ਸਫਰ ਹੀ ਤੁਹਾਡਾ ਸਾਥੀ ਹੁੰਦਾ। ਗੱਲ ਬਣ ਗਈ ਬਈ। ਹੈਲੋ, ਕੀ ਹਾਲ ਨੇ ਬਾਈ? ਓਏ, ਪੂਰਾ ਖੜਕਾਟ ਪਈ ਜਾਂਦਾ ਨਾ, ਮੀਂਹ ਬਹੁਤ ਵੱਧ ਗਿਆ।
हाँ,
ਮੀਂਹ ਪੈਣ ਤੋਂ ਬਾਅਦ ਇਹ ਪਹਾੜਾਂ ਦੀ ਚੁੱਪ। ਮੀਂਹ ਫੇਰ ਆ ਗਿਆ ਬਾਈ, ਖੜਕਾਟ ਪਈ ਜਾਂਦਾ ਪੂਰਾ। ਲਾਈਟ ਵੀ ਜਾਂਦੀ ਰਹੀ। ਤੇ ਇਹ ਭਰਾ ਕੋਲੇ ਆਪਣੇ ਡੇਰੇ ਆ ਅੱਜ।
हमारी वो वाली लाइट गई।
ਇਹ ਚੜਾਤੀ ਕੜਾਹੀ ਆਪਾਂ, ਦਾਲ ਧਰਤੀ ਆ। ਦਾਲ ਇਹਨਾਂ ਕੋਲੇ ਰਲੀ ਮਿਲੀ ਆ ਸਾਰਾ ਕੁਝ ਹੀ, ਰਾਜਮਾ, ਮੂੰਗੀ, ਮਸਰ, ਪਹਾੜੀ ਦਾਲ ਆ। ਟਮਾਟਰ ਟਮੂਟਰ ਚੀਰਦੇ ਆ, ਤੜਕਾ ਲਾਉਣੇ ਆ। ਆ ਕੀ ਪਿਆ? ਵੜੀਆਂ ਬਣੀਆਂ ਪਈਆਂ। ਇਹ ਮੇਰਾ ਸਟਾਈਲ ਆ ਦਾਲ ਬਣਾਉਣ ਦਾ। ਦਾਲ ਪਾਤੀ, ਪਾਣੀ ਵਿੱਚ, ਟਮਾਟਰ ਵਿੱਚ, ਮਿਰਚਾਂ ਵਿੱਚ, ਗੰਢੇ, ਹਲਦੀ, ਨੂਨ, ਸਾਰਾ ਕੁਝ ਇਕੱਠਾ ਹੀ ਆ। ਕਾਲਾ ਮਾਲਾ ਕਰਤਾ।
बढ़िया बना, ठीक है।
पूरा बढ़िया बनाएंगे, बेफिक्र रहो। हम punjab से यही काम करते करते इधर आ गए।
लगे था ना टेंट पे इसका हवा हुआ नहीं चला है ये।
ਆਪਾਂ ਪਹੁੰਚੇ ਹੋਏ ਹਾਂ ਅੱਜ Auli ਤੇ ਅੱਜ ਦੇ ਦਿਨ ਦਾ ਆਪਣਾ ਨਿਬੇੜਾ ਇੱਥੇ ਹੀ ਆ। ਟਾਈਮ ਕੀ ਹੋ ਗਿਆ? 10:12 ਹੋ ਗਿਆ। ਹੁਣ ਆਪਾਂ ਸੌਣ ਲੱਗੇ ਆ ਤੇ ਬਲੌਗ ਦੀ ਕਰਨ ਲੱਗੇ ਸਮਾਪਤੀ। ਕੱਲ੍ਹ ਨੂੰ ਆਪਾਂ Auli ਘੁੰਮਾਂਗੇ ਤੇ ਹੌਲੀ ਹੌਲੀ 3-4 ਦਿਨਾਂ ਤੱਕ ਆਪਾਂ ਪਹੁੰਚਦੇ ਹਾਂ ਹੇਮਕੁੰਟ ਸਾਹਿਬ। ਸੋ ਅੱਜ ਦੇ ਬਲੌਗ ਦੀ ਵੀ ਸਮਾਪਤੀ ਇੱਥੇ ਤੇ ਅੱਜ ਆਪਾਂ ਇਸ ਬਾਈ ਕੋਲ ਰਹਿਣ ਲੱਗੇ ਹਾਂ।
ये भैया पानी इसको ना ऐसे खड़े में रखना थोड़ा ना, ढक्कन ढीला रहेगा इसमें।
हमको दे दो, कोई बात नहीं है, ऐसे ही रखेंगे। नहीं नहीं नहीं, कोई बात नहीं है, ऐसे ही रखेंगे।
हाँ
ਸੋ ਤੁਹਾਨੂੰ ਸਾਰਿਆਂ ਨੂੰ ਗੁੱਡ ਨਾਈਟ ਬਾਈ, ਤੇ ਪਾਣੀ ਪੀਂਦੇ ਰਹੋ ਕਿਉਂਕਿ ਹਾਈ ਐਲਟੀਟਿਊਡ ਤੇ ਪਾਣੀ ਦੀ ਬਹੁਤ ਲੋੜ ਹੁੰਦੀ ਆ।
मेरा दोस्त है मेरा वेट कर। हाँ भैया।
वो आपका कुत्ता तो नहीं काटेगा हमको?
हाँ वो ना है।
कुत्ता तो नहीं काटेगा?
नहीं नहीं काटेगा, फ्रैंकली।
जबरू है रहने का।
हाँ, जबरू जबरू भैया तो नहीं काटेगा ना वो?
अरे नहीं काटेगा वो, ऐसा नहीं है, एग्रेसिव नहीं है रहते वो।
हाँ, ठीक है।
ये इंसानों के लिए एग्रेसिव नहीं है।
क्योंकि जब वो पांडव भैया स्वर्ग में गए थे, उनके साथ एक कुत्ता भी गया था ना रास्ते में, साथ साथ था ना।
कोई मतलब कुत्ता नहीं बोलते उनको, धर्मराज।